ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਖੇਡ ਪ੍ਰੇਮੀਆਂ ਨੂੰ। ਮੈਂ ਤੁਹਾਡਾ ਆਪਣਾ Gaggi Khiranwali। ਵੀਰੇ, ਅੱਜ ਆਪਾਂ ਨਵੇਂ vlog ਦੀ ਸ਼ੁਰੂਆਤ ਕਰਨ ਲੱਗੇ ਆ। ਕਾਫੀ ਦਿਨ ਹੋ ਗਏ vlog ਪਿਆ ਨਹੀਂ, ਤੇ ਆਪਣੇ vlog match ਦੇ ਹੁੰਦੇ ਆ ਨਾ, ਆਫ ਸੀਜ਼ਨ ਪ੍ਰੈਕਟਿਸ ਦੇ ਪਾਵਾਂਗੇ। ਅੱਜ ਅਸੀਂ ਮੈਚ ਤੇ ਚੱਲੇ ਆ ਭੱਟੀਆਂ ਰਾਜਪੂਤਾਂ ਮੁਕੇਰੀਆਂ ਲਾਗੇ, ਤੇ ਚਾਰ ਟੀਮਾਂ ਆ ਤੇ ਬੈਸਟਾਂ ਨੂੰ ਘੋੜੇ ਆ, ਤੇ ਨਾਲ ਹੁਣ ਆਪਣੀ ਟੀਮ ਆ। ਆਹ ਟੀਮ ਦੇ ਮੈਂਬਰ ਆ ਪ੍ਰਭ ਆ, ਸਰਖਾਬ ਆ, ਉਸਤਾਦ ਤੱਗੜ ਆ ਤੇ ਜਾਮਾ ਭਰਾ ਆਪਣਾ ਵੀਡੀਓ ਬਣਾ ਰਿਹਾ ਆ। ਬਾਕੀ ਆਪਾਂ ਅੱਗੇ ਜਾ ਕੇ ਵੀਡੀਓ ਦੱਸਦੇ ਆ। ਸਤਿ ਹਾਂਜੀ ਵੀਰੇ ਜੀ, ਅਸੀਂ ਪਹੁੰਚ ਗਏ ਆ ਮੈਚ ਤੇ, ਤੇ ਦੋ ਫਰਿਆਦ ਆਇਆ ਤਾਂ ਅਸੀਂ ਆਏ ਆ, ਬਾਕੀ ਪਲੇਅਰ ਆ ਰਹੇ ਆ। ਤੇ ਹੱਲੇ ਪਹਿਲਾਂ ਇੱਥੇ ਪਿੰਡ ਪੱਧਰ ਦੇ ਮੈਚ ਆ ਤੇ ਚਾਰ ਹੀ ਟੀਮਾਂ ਆ। ਮੇਰੇ ਹਿਸਾਬ ਨਾਲ ਚਾਰ ਪੰਜ ਵਜੇ ਸ਼ੁਰੂ ਕਰਾਉਣਗੇ। ਬਾਕੀ ਜਿੱਦਾਂ ਇੱਦਾਂ ਆਈ ਗਏ ਬੰਦੇ, ਆਪਾਂ ਅਗਲੀ ਵੀਡੀਓ ਬਣਾਉਂਦੇ ਰਵਾਂਗੇ ਜੀ। ਲਓ ਜੀ, ਹੁਣ ਆਪਣਾ ਮੈਚ ਹੋਣ ਲੱਗਾ ਸ਼ੁਰੂ ਥੋੜੇ ਟਾਈਮ ਤੱਕ, ਤੇ ਉਹ ਵੀ ਟੀਮ ਪੂਰੀ ਵਧੀਆ ਤੇ ਆਪਣੀ ਪੂਰੀ ਵਧੀਆ। ਅੱਗ ਨਿਕਲੂ ਅੱਜ ਪੂਰੀ। ਤਾਂ ਮਿੱਠੂ ਭਾ ਵੀ ਆਇਆ ਪੂਰੀ ਤਿਆਰੀ ਜੀ, ਯਾਮਾ ਆ, ਗੱਗੀ ਆ, ਦੀਪਾ ਆ, ਬਾਰੂ ਭਰਾ ਹੋਣ ਡਿਆ ਵਾਰਮ ਅਪ। ਤੇ ਆਪਾਂ ਵੀ ਮਾੜੀ ਮਾੜੀ ਆਹੋ, ਆਪਾਂ ਮਾੜੀ ਮਾੜੀ ਬਾਮ ਲਾਈ ਜਾਂਦੇ ਆ।
ਪ੍ਰਭ ਭਾਈ ਪ੍ਰਭ ਨੇ ਕਹਿੰਦਾ ਬੰਦੇ ਹੀ ਮਾਰ ਦੇਣੇ ਆ।
ਠੰਡ ਬਹੁਤ ਆ ਯਾਰ, ਫੇਰ ਕਹਿੰਦੇ ਪਲੇਅਰ ਕੋਲ ਲਾ ਕੇ ਆਉਂਦੇ, ਲਾਉਣਾ ਹੀ ਪੈਣੀ ਮਾੜੀ ਮੋਟੀ ਬਾਮ ਹਨਾ। ਤੇ ਵਧੀਆ ਆ, ਸਾਰੇ ਤਿਆਰ ਹੋਣ ਡੇ ਮੁੰਡੇ। ਲਾਵਾਂ ਹੋਰ ਕਿਤੇ?
ਕੋਈ ਨਹੀਂ, ਕੋਈ ਨਹੀਂ ਕੋਈ।
ਉਹ ਮੇਰੇ ਲਾ। ਹਾਂਜੀ, ਮੈਚ ਸਾਡਾ ਬਹੁਤ ਵਧੀਆ ਹੋਇਆ ਸੀ। ਅਸੀਂ ਦੋਵਾਂ ਜੱਫਿਆਂ ਦੇ ਮੈਚ ਹਾਰ ਗਏ ਆ, ਤੇ ਰੇਡਰ ਸਾਡੇ ਬਹੁਤ ਤਗੜਾ ਖੇਡੇ, ਜਾਫੀ ਵੀ ਚਲੋ ਵਧੀਆ ਖੇਡੇ, ਪਰ ਆ ਆਪਣੇ ਭਰਾ ਨਵੇਂ ਆ ਨਾ, ਹਲੇ ਵੀਹ ਵੀਹ ਸਾਲ, ਅਠਾਰਾਂ ਅਠਾਰਾਂ ਸਾਲ ਉਮਰ ਆ। ਆ ਆ ਏਜ 'ਚ ਪੁੱਤ ਅੱਗ ਕੱਢੀ ਦੀ ਹੁੰਦੀ ਆ। ਜਿੰਨੇ ਤੁਸੀਂ ਹੁਣ ਫਿੱਟ ਆ ਨਾ, ਮਿਹਨਤ ਲੱਗੀ ਆ ਤੁਹਾਡੀ, ਲੋਕਾਂ ਨੂੰ ਪਤਾ ਲੱਗੇ ਵੀ ਉੱਠੇ ਆ ਨਵੇਂ ਮੁੰਡੇ। ਠੀਕ ਆ, ਤੁਸੀਂ ਇਦਾਂ ਕਦੋਂ ਯਾਰ ਕਹਿੰਦੇ ਵੀ ਹੁਣ ਅਸੀਂ ਠੰਡੇ ਹੋ ਗਏ। ਜੇ ਆਪਾਂ ਗਰਾਊਂਡ ਵਿੱਚ ਚੱਲ ਗਏ ਆ ਨਾ, ਤੁਸੀਂ ਵਾਰਮ ਅਪ ਰਹੋ। ਕੀ ਪਤਾ ਕਿਹਨੂੰ ਕਿਹੜੇ ਵੇਲੇ ਕੈਂਚ ਲੱਗਣਾ ਪੈ ਜਾਵੇ। ਕਿਉਂ ਮਿੱਠੂ ਭਾ, ਕਿਹਨੂੰ ਜੱਫਾ ਲਾਉਣਾ ਪੈ ਜਾਵੇ। ਯਾਰ ਤੁਸੀਂ ਨਵੇਂ ਮੁੰਡੇ ਆ, ਤੁਹਾਨੂੰ ਤਾਂ ਸਿਰਾ ਕਰਾਉਣਾ ਚਾਹੀਦਾ। ਠੀਕ ਆ, ਨਾ ਥੱਕਣਾ ਚਾਹੀਦਾ, ਆਕਣਾ ਲਗਾ ਲਈ ਜਾਓ, ਫੇਰ ਕੀ ਹੋ ਗਿਆ। ਸਾਹ ਚੜਦਾ, ਦੂਜਾ ਚੜ ਜਾਵੇ ਉਹਦੇ ਪਿੱਛੇ। ਚੈਨ ਘੁਮਾਓ ਪ੍ਰੋਪਰ ਆਪਦੀ। ਜਿਹੜਾ ਜਾਫੀ ਭਾਰਾ ਆ, ਚੈਨ ਘੁਮਾ ਕੇ ਫੜ ਹੋਣਾ ਕੋਈ ਵੀ।
ਨਾਲੇ ਠੰਡਿਆਂ ਵਾਲਾ ਕੰਮ, ਇਹ ਉਮਰ ਠੰਡੇ ਠੁੰਡੇ ਹੋਣ ਵਾਲਾ ਦਾ ਬਹਾਨਾ, ਠੰਡੇ ਹੋਣ ਵਾਲਾ ਦਾ ਬਹਾਨਾ ਵੀ ਠੰਡੇ ਹੋ ਗਏ, ਤੱਤੇ ਹੋ ਗਏ।
ਹਾਂ ਭਾਜੀ, ਇਹ ਬਸ ਸਹੀ ਗੱਲ ਆ
ਜੇ ਐਸ ਉਮਰ ਇਹਨਾਂ ਤੋਂ ਕੀ- ਕੀਤਾ ਨਾ ਕੁਛ, ਫੇਰ ਨਹੀਂ ਕੋਈ ਫਾਇਦਾ।
ਬੰਦਾ ਬਾਹਰੋਂ ਹੀ ਏਦਾਂ ਗਿਆ ਵੇ, ਉੱਤੇ ਕਿਹੜਾ ਵੀ ਕੁਛ ਆ।
ਭਾਜੀ ਯਾਰ ਤੀਹ ਮਿੰਟ ਦਾ ਮੈਚ ਆ, ਆਪਾਂ
ਇੱਕ ਇੱਕ ਜਣਾ
ਐਸੀ ਉਮਰ ਹੀ
ਘੰਟਾ ਇੱਕ ਪਿੰਡ ਮਿਹਨਤ ਕਰਦੇ ਆ, ਤੀਹ ਮਿੰਟ ਥੱਕ ਕਿੱਦਾਂ ਥੱਕ ਜੂ ਬੰਦਾ? ਮੈਨੂੰ ਇਹ ਗੱਲ ਜਵਾਬ ਚਾਹੀਦਾ।
ਉਹ ਕਹਿੰਦੇ ਵੀ ਠੰਡੇ ਠੁੰਡੇ ਵਾਲਾ ਇਹ ਚ ਕੋਈ ਕੰਮ ਨਹੀਂ।
ਆਹ ਉਮਰ ਦੀ ਥੱਕ ਗਏ, ਫਿਰ ਅਗਾਂਹ ਕਰਨਾ ਵੀ ਕੀ ਸਰ?
ਦਾਦਾ ਐਸ ਉਮਰੇ ਵੀ ਅੱਗ ਕੱਢਣੀ, ਬੁੱਢੇ ਬਾਰੇ ਕੱਢਣੀ ਤੁਸੀਂ।
ਯਾਰ। ਆਹ ਮੈਚ ਨਾ, ਇੱਕ ਮਿੰਟ ਉਸਤਾਦ, ਆ ਕਿੱਦਾਂ ਦਾ ਮੈਚ ਹੋਇਆ ਨਾ, ਕਿੱਦਾਂ ਦੀ ਮੋਹਰੇ ਟੀਮ ਸੀ। ਉਹਨਾਂ ਨੇ ਸਾਰੇ ਮੱਲ ਤਕੜੇ ਸੱਦੇ। ਆਪਣੇ ਮੱਲ ਆਪਣੇ ਨਵੇਂ ਆ, ਪਰ ਆਪਣੇ ਮਾੜੇ ਥੋੜੋ ਕਿਸੇ ਤੋਂ। ਮਾਰੋ ਪੁੱਤ ਲਗਾ ਤੁਸੀਂ ਯਾਰ, ਅੱਗੇ ਜਾ ਕੇ ਤੁਸੀਂ ਮੰਗੀ ਪਾਲੇ ਹੋਣਾ ਦੀ ਥਾਂ ਲੈਣੀ ਆ। ਉਹ ਵੀ ਇਦਾਂ ਹੀ ਸੀਗੇ, ਜਦੋਂ ਉੱਠੇ ਹੀ ਉਹਨਾਂ ਨੇ ਸਿਰਾ ਕਰਾਇਆ ਬੰਦਿਆਂ ਨੇ। ਸਾਰਾ ਸਾਰਾ ਦਿਨ ਪਿੰਡ ਬਾਹਰ ਖੇਡਦੇ ਰਹਿੰਦੇ ਸੀ, ਆਲ ਆਪਣਾ ਜੱਫੇ ਲਾਉਂਦੇ ਸੀ ਫੁੱਲ। ਠੀਕ ਆ, ਤੁਸੀਂ ਵੀ ਆਪਣਾ ਮਾਰੋ ਲਗਾ ਯਾਰ, ਨਵੇਂ ਮੁੰਡੇ ਹੁਣ ਤਾਂ। ਉਦੋਂ ਯਾਰ ਅਕੈਡਮੀਆਂ ਘੱਟ ਹੁੰਦੀਆਂ ਸੀ, ਪਲੇਅਰਾਂ ਨੂੰ ਮੌਕਾ ਨਹੀਂ ਸੀ ਮਿਲਦਾ। ਤੁਸੀਂ ਲੱਕੀ ਆ, ਹੁਣ ਵਾਲੇ ਟਾਈਮ 'ਚ ਅਕੈਡਮੀਆਂ ਜ਼ਿਆਦੀਆਂ ਆ, ਪਲੇਅਰਾਂ ਦੀਆਂ ਕੋਚ ਮਿੰਨਤਾਂ ਪਾਉਂਦੇ ਆ ਵੀ ਸਾਡੇ ਵੱਲੋਂ ਖੇਡਦਾ।
ਆਪਣੀ ਟੀਮ ਆ ਯਾਰ, ਕੋਈ ਝੜਕਦਾ ਨਹੀਂ, ਕੋਈ ਕੁਝ ਕਹਿੰਦਾ ਨਹੀਂਗਾ। ਸਿੱਧੀ ਗੱਲ ਭਾਜੀ, ਆਪਣੇ ਤੁਸੀਂ ਬੰਦੇ, ਤੁਹਾਨੂੰ ਪਤਾ ਤੁਸੀਂ ਕੀ ਕਰਨਾ, ਨਾ ਤੁਹਾਨੂੰ ਕਿਸੇ ਨੇ ਬਾਹਰ ਕੱਢਣਾ
ਹਾਂ
ਉਸਤਾਦ ਜੀ, ਦੁੱਖ ਬਹੁਤ ਆਉਂਦਾ ਜੇ ਤੁਸੀਂ ਇਹ ਨਾ ਤਕੜੇ ਪੈਸੇ ਦੇ ਕੇ ਤਕੜੇ ਖੜਾ ਕੇ ਜਿੱਤਾਂਗੇ ਮੇਲਾ, ਕੋਈ ਚੱਕਰ ਹੀ ਨਹੀਂ।
ਨਾ ਕੁਝ ਕਹਿਣਾ।
ਜੇ ਉਦਾਂ ਜਿੱਤਣਾ, ਪੈਸੇ ਦੇਵਾਂਗੇ ਤਕੜੇ ਮੱਲਾਂ ਨੂੰ, ਮੇਲਾ ਜਿੱਤ ਜਾਣਾ, ਫਿਰ ਫਾਇਦਾ ਤਾਂ ਤੁਹਾਡਾ ਹੀ
ਭਾਜੀ, ਮੈਚ ਕੱਢਾ ਸੀਗਾ, ਦੇਖਿਓ ਨਾ ਭਾਜੀ, ਮੈਚ ਕੱਢਾ ਸੀਗਾ,
ਯਾਰ, ਇੱਕ ਮਿੰਟ ਤੁਹਾਨੂੰ ਦੱਸਦਾ, ਮਿੱਠੂ ਭਾ ਨੂੰ ਪਤਾ
ਫਾਇਦਾ। ਇਹ ਗੱਲ ਆ।
ਕਿੱਡਾ
ਹਾਂ, ਮੈਂ
ਹੈ।
ਮੈਚ ਸੀ ਯਾਰ ਭਾਜੀ।
ਮਿੱਠੂ ਮਿੱਠੂ ਭਰਾ, ਮਿੱਠੂ ਭਰਾ,
ਯਾਰ ਹਟ ਜਾਓ ਭੈਣ ਜੋ ਮੈਚ ਆਪਾਂ ਇੱਕ ਅੱਧੇ ਨੇ ਹਰੋ ਬੋਲਣ ਦਾ ਸਵਾਦ ਤਾਂ ਆਵੇ।
ਮਿੱਠੂ ਮਿੱਠੂ ਭਰਾ ਇਦਾਂ ਦੇ ਸਿੱਪੀ ਗੋਲੀ ਹੁੰਦੇ ਸੀ।
ਸੁਣ, ਹਾਂ
ਕਿੰਨਾ ਭਾਰ ਸੀ ਉਹਨਾਂ ਦਾ? ਬਹੱਤਰ ਬਹੱਤਰ ਕਿਲੋ ਮਸਾਂ। ਉਹਨਾਂ ਨੇ ਸਾਰੀ ਦਿਹਾੜੀ ਖੇਡੀ ਜਾਣਾ, ਵੇਟ ਦੀ ਵੀ ਖੇਡੀ ਜਾਣਾ, ਪਿੰਡ ਕਲੱਬਾਂ ਵੀ ਖੇਡੀ ਜਾਣੀਆਂ। ਟੌਪ ਦੇ ਬੰਦੇ ਉਹਨਾਂ ਨੇ ਫੜਨੇ, ਨਾ ਥੱਕਦੇ ਸੀ ਨਾ ਅੱਕਦੇ ਸੀ। ਸੱਤ ਸੱਤ ਅੱਠ ਅੱਠ ਜੱਫੇ ਲਾਉਂਦੇ ਹੁੰਦੇ ਸੀ।
ਨਾਲੇ ਗੱਲ ਪਤਾ ਕੀ ਆ, ਜਿਤਾਉਣ ਲਈ ਟੀਮ ਖੇਡੋ ਵੀ ਮੈਂ ਜਿਤਾ ਦੇਣੀ ਆ, ਵੀ
ਹਾਂ,
ਸਾਡੇ ਬੰਦੇ ਸਾਡੇ ਬੰਦੇ ਕਮੀ ਪਤਾ ਕਿੱਥੋਂ ਭਾਜੀ ਕਰਦੇ ਯਾਰ?
ਮੈਂ ਜ਼ੋਰ ਮਾਰਨਾ, ਮੈਂ ਜਿਤਾਊਂਗਾ।
ਆਪਾਂ ਮੇਰੀ ਉਮਰ ਛੋਟੀ ਆ, ਆਪਣੇ ਬੰਦੇ ਪਹਿਲਾਂ ਵੀਹ ਤੋਂ ਪੱਚੀ ਮਿੰਟ ਅੱਗ ਪੂਰੀ ਕੱਢਦੇ ਕੱਢਦੇ ਨਾ ਅੱਗ, ਉਸ ਤੋਂ ਬਾਅਦ ਢਿੱਲੇ ਪੈ ਜਾਂਦੇ।
ਇੱਕ ਯਾਰ ਇਹ ਵੀ ਬੜੀ ਗੱਲ ਆ ਨਾ ਹੁਣ ਆਪਣੇ ਰੇਡਰਾਂ ਦੀ। ਚੱਲ ਮੈਂ ਅਨਫਿਟ ਆ ਅੱਜ ਦੇ ਟਾਈਮ 'ਚ ਹਨਾ, ਤਾਂ ਮੈਂ ਜੇ ਪਹਿਲੀ ਕਬੱਡੀ ਪਾਉਂਗਾ, ਮੈਂ ਤਾਂ ਨਹੀਂ ਪਾਉਂਦਾ, ਪਾਉਣ ਨੂੰ ਮੈਂ ਪਾ ਲਵਾਂ, ਪਰ ਮੈਚ ਥੱਲੇ ਲੱਗ ਜਾਂਦਾ ਹਨਾ। ਮੈਂ ਐਂਡ ਤੱਕ ਵਾਰਮ ਅਪ ਹੁੰਦਾ ਰਿਹਾ, ਜਦੋਂ ਮੈਨੂੰ ਮੈਨੂੰ ਮੌਕਾ ਮਿਲਿਆ ਪਾਉਣ ਨੂੰ ਤਾਂ ਮੈਂ ਜਦੋਂ ਮਰਜ਼ੀ ਪਾ ਲਵਾਂ ਨਾ, ਪਰ ਮੈਂ ਆਪਦੀ ਸੋਚ ਦੇ ਮੁਤਾਬਕ ਜਦੋਂ ਮੈਂ ਕਿਹਾ ਚੱਲ ਹੁਣ ਪਾਉਣਾ, ਇਹ ਆਪਾਂ ਫੇਰ ਪਾਈਆਂ, ਕੋਈ ਨਹੀਂ, ਮੈਂ ਐਂਡ ਤੇ ਪਾ ਪਾ ਕੇ ਮੈਂ ਫਿੱਟ ਹੋ ਜਾਊਂਗਾ। ਪਰ ਇਦਾਂ ਵੀ ਰੋਹ ਗਰਾਊਂਡ ਵਿੱਚ ਪੂਰੇ ਵਾਰਮ ਅਪ, ਕੀ ਪਤਾ ਕਿਹਦੀ ਕਿਹਨੇ ਜਾ ਕੇ ਕਦੋਂ ਕੰਮ ਕੱਢ ਦੇਣਾ ਹਨਾ।
ਬਹਾਨੇ ਆ ਭਾਜੀ ਯਾਰ ਇਹ, ਮੈਂ ਠੰਡਾ ਹੋ ਗਿਆ, ਮੈਂ ਉਹ ਹੋ ਗਿਆ।
ਕਰ
ਠੰਡਾ ਬੰਦਾ ਕਿੱਦਾਂ ਹੋ ਜੂ ਭਾਜੀ ਯਾਰ? ਜੇ ਬੰਦੇ ਨੇ ਮਿਹਨਤ ਕੀਤੀ ਹੋਵੇ ਜਾਂ ਮੈਂ ਠੰਡਾ ਹੋ ਜੂ ਬੰਦਾ?
ਆ ਲਾ
ਠੰਡਾ ਕਦੀ ਹੁੰਦਾ ਨਹੀਂ ਬੰਦਾ ਭਾਜੀ। ਗਿਆਨੀ ਮਿੱਠ ਕਿਉਂ ਗਿਆ ਨਹੀਂ ਯਾਰ?
ਉਹਦੇ ਲਾਉਣ ਦੇ, ਤੂੰ ਵੀ ਲਾ ਲਾ।
ਨੱਠਦਾ ਨੱਠ ਜੂਵੇ ਰੇਡਰ ਦੇ ਭਾਜੀ, ਕਈ
ਔਰ ਮਿਹਨਤ ਲਾਉਂਦੇ ਲਾ।
ਯਾਰ ਮਾਰੋ ਹੁਣ ਉੱਠ ਕੇ ਮੇਰਾ ਵੀਰ ਨਾ, ਚਲੋ ਉੱਠੋ, ਮਾਰੋ ਛਪਾੜੇ।
ਬੱਚੇ ਸਹੀ ਯਾਰ।
ਉੱਥੇ ਉਹ ਵਾਹਣ ਵਗਿਆ ਆ, ਸਪਰੈਂਟਾ ਲਾਓ, ਪੱਚੀ ਪੱਚੀ ਤੀਹ ਦੀ ਸਪਰੈਂਟਾ ਲਾਓ, ਕੁਛ ਨਹੀਂ ਹੋਇਆ। ਛਪਾੜੇ ਮਾਰੋ, ਕੱਲ ਨੂੰ ਫੇਰ ਮੈਚ, ਆਪਦੀ ਖੁਰਾਕ ਖਾਓ, ਠੀਕ ਆ, ਕੋਈ ਚੱਕਰ ਨਹੀਂਗਾ, ਵਾਧੂ ਮੈਚ ਰੋਜ਼। ਪਰ ਆਪਣਾ ਦੇਖੋ,
ਟੈਨਸ਼ਨ ਨਾ ਲਓ, ਮੈਂ ਵਾਧੂ, ਬਸ ਮਿਹਨਤ ਕਰੋ ਯਾਰ। ਕਿਉਂ ਕਿਉਂ ਭਾਜੀ?
ਐਵਰੇਜ ਰੱਖੋ ਬੰਦਾ, ਐਵਰੇਜ ਰੱਖੋ, ਐਵਰੇਜ
ਸਾਡਾ ਫਰਜ਼ ਆ ਹਨਾ ਮਿੱਠੂ, ਅਸੀਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਕਰਨੀ ਕਿੱਦਾਂ ਨਹੀਂ, ਠੀਕ ਆ। ਪਰ ਤੁਸੀਂ ਮਾੜਾ ਜਿਹਾ ਦੇਖੋ ਯਾਰ, ਜੇ ਤੁਹਾਨੂੰ ਇੰਨੀ ਵਧੀਆ ਅਸੀਂ ਗਾਈਡੈਂਸ ਦਿੰਨੇ ਆ।
ਭਾਜੀ ਆਪਣੇ ਪੰਜ ਜਾਫੀ ਭਾਜੀ ਆਪਾਂ ਦੇ ਪੰਜੇ ਵਧੀਆ ਨਾ ਆਪਦੀ ਅਗਲਾ ਦੋ ਤਾਂ ਦੋ ਦੋ ਜੱਫੇ ਚਾਹੀਦੇ ਆ ਜਾਂ ਦੋ ਦਾ
ਹਾਂ,
ਉਹ ਐਵਰੇਜ ਐਵਰੇਜ ਚਾਹੀਦੀ ਆ, ਐਵਰੇਜ
ਨਾ ਦੋ ਚਾਹੀਦੇ। ਜੇ ਪੰਜ ਜਾਫੀ ਆ ਆਪਾਂ, ਪੰਜ ਜਾਫੀ, ਦੋ ਜੱਫੇ, ਦਸ ਜੱਫੇ ਬਹੁਤ ਹੁੰਦੇ ਆ।
ਐਵਰੇਜ ਚਾਹੀਦੀ ਆ।
ਆਪਾਂ ਉਦਾਂ ਹੀ ਮੈਚ ਜਿੱਤਦੇ ਆ। ਹੁਣ ਪੰਜ ਜਾਫੀ ਇੱਕੋ ਜਿਹੇ ਆਪਣੇ, ਕੋਈ ਮਾੜਾ ਪੰਜਾ ਹੈਗਾ? ਗਿਆਨੀ ਹੋ ਗਿਆ, ਮੈਂ, ਗੱਗੀ, ਦੀਪਾ ਦਿਓ, ਪੰਜ ਜਾਫੀ ਇੱਕੋ ਜਿਹੇ ਆ ਭਾਜੀ ਆਪਣੇ। ਦੱਸੋ ਕਿਹੜਾ ਮਾੜਾ ਪੰਜਾ ਜੋ?
ਵਧੂਗੇ ਯਾਰ ਇਸ ਤਰ੍ਹਾਂ ਦਾ।
ਪਤਾ ਕੀ ਆ, ਬੰਦੇ ਨੂੰ ਨਾ ਆਪਣੀ ਮਿਹਨਤ ਤੇ ਯਕੀਨ ਹੋਣਾ ਚਾਹੀਦਾ, ਠੀਕ ਆ। ਚਲੋ ਆਪਾਂ ਮੰਨਦੇ ਆ ਵੀ ਹਾਂ ਸਟੀਰੋਇਡ ਬਣੀ ਆ, ਲਾਓ। ਜਦੋਂ ਤੋਂ ਤੁਸੀਂ ਆਪਣੀ ਮਿਹਨਤ ਤੋਂ ਬਿਨਾ ਤੁਹਾਡੀ ਗੇਮ ਰੁਕ ਗਈ ਆ ਨਾ, ਤੁਸੀਂ ਪਰਫਾਰਮੈਂਸ ਨਹੀਂ ਵਧੀਆ ਦੇ ਰਹੇ, ਖਾਲੀ ਆ, ਉਦੋਂ ਤੁਸੀਂ ਵਧੀਆ ਸਟੀਰੋਇਡ ਲੈ ਲਓ ਕਿਸੇ ਸਿਆਣੇ ਬੰਦੇ ਦੀ ਕੋਚਿੰਗ ਦੇ ਥੱਲੇ ਕਹੇ ਸਿਆਣੇ ਬੰਦੇ ਨੂੰ ਪੁੱਛ ਕੇ ਸਟੀਰੋਇਡ ਕਰੋ ਜੇ ਕਰਨੀ ਆ।
ਹਾਂ, ਫਿਰ ਖਾਲੀ ਆ ਰਹਿੰਦੇ ਆ। ਹੂੰ
ਆਪਣੇ ਉੱਪਰ ਧਾੜਨੀ ਵੀ ਰੋਜ਼ ਹੀ ਚੱਕ ਕੇ, ਰੋਜ਼ ਹੀ ਚੱਕ ਕੇ।
ਪਰ ਗੱਲ ਪਤਾ ਕਿ ਮਿਹਨਤ ਪਹਿਲਾਂ ਹੋਈ ਹੋਵੇ, ਜੇ ਮਿਹਨਤ ਹੁਣ ਆਪਾਂ ਨੂੰ ਨਹੀਂ ਰਿਜ਼ਲਟ ਦੇ ਰਹੇ ਫੇਰ ਆ, ਮਿਹਨਤ ਲੇਟ ਹੋ ਜਾਂਦੀ, ਹੌਲੀ ਹੌਲੀ ਰਿਜ਼ਲਟ ਦਊਗੀ ਆਪਾਂ ਨੂੰ, ਪਰ ਮਿਹਨਤ ਦਾ ਤਾਂ ਫਲ ਮਿਲਣਾ, ਪਰ ਮਿਹਨਤ ਤਾਂ ਕਰੀਏ ਫਿਰ ਹੀ ਆ।
ਯਾ ਮਿੱਠੂ ਭਾ, ਤੈਨੂੰ ਪਤਾ ਜਦੋਂ ਨਵੇਂ ਨਵੇਂ ਉੱਠੇ ਖਜੂਰਲੇ ਨਾ, ਖਜੂਰਲੇ ਉਹ ਕਹਿੰਦੇ ਵੀ ਅੱਜ ਸਾਰਿਆਂ ਦਾ ਬੈਨ ਟੁੱਟਣਾ, ਸਾਨੂੰ ਪਤਾ ਨਹੀਂ ਸੀ, ਨਵੇਂ ਬੰਦੇ ਹੀ ਨਹੀਂ ਸੀ ਪਤਾ।
ਹੂੰ ਆ
ਫੇਰ ਪਤਾ ਲੱਗਾ ਵੀ ਕੈਨੇਡਾ ਟੈਸਟ ਹੋਈ ਸੀ, ਇੰਗਲੈਂਡ ਟੈਸਟ ਹੋਈ, ਪਲੇਅਰ ਬੈਨ ਹੋ ਗਏ, ਫੇਰ ਪਤਾ ਲੱਗਾ।
ਆ
ਇਹ ਸਾਡੇ ਲਈ ਵਧੀਆ ਗੱਲ ਸੀ, ਜਦੋਂ ਅਸੀਂ ਉੱਠੇ ਸਾਨੂੰ ਉਦੋਂ ਪਤਾ ਲੱਗ ਗਿਆ ਵੀ ਇਹ ਚੀਜ਼ ਕੀ ਆ ਨਾ।
ਹੈ ਹੁੰਦੀ ਆ।
ਠੀਕ ਆ, ਨੌ ਚ ਉੱਠੇ ਆ, ਅੱਠ ਨੌ ਚ, ਦਸ ਚ ਬਾਹਰ ਚਲ ਗਏ।
ਉਦੋਂ ਡਰ ਵੀ ਬਹੁਤ ਸੀ ਬੈਨ ਹੋਣ ਦਾ, ਗੱਲ ਦਾ ਟੈਸਟਾਂ ਦਾ ਡਰ ਬਹੁਤ ਸੀ।
ਹਾਂ,
ਜੇ ਇੱਕ ਬੰਦਾ ਬੈਨ ਹੁੰਦੇ ਆ ਨਾ, ਉਦੋਂ ਟੈਸਟ ਵਾਲਾ ਇਦਾਂ ਡਰ ਸੀ, ਦੂਜੇ ਬੰਦੇ ਉੱਦੇ ਸੁਧਰ ਜਾਂਦੇ। ਜੇ ਕੋਈ ਗਲਤ ਚੀਜ਼ ਲਾਉਂਦਾ ਸੀ ਨਾ, ਉਹ ਵੀ ਡਰਦਾ ਸੀ, ਕਹਿਣਾ ਯਾਰ ਬੈਨ ਹੋ ਜਾਣਾ, ਮੈਂ ਜਾਊਂ ਕਿੱਦਾਂ ਬਾਹਰ।
ਪਹਿਲੇ ਕਬੱਡੀ ਹੁਣ ਕਬੱਡੀ ਬਹੁਤ ਫਰਕ ਆ।
ਆ
ਜਦੋਂ ਨਾ ਜਦੋਂ ਵਰਲਡ ਕੱਪ ਹੁੰਦਾ ਸੀ ਉਦੋਂ ਸਪਲੀਮੈਂਟ ਤੇ ਦੇਸੀ ਭਸਮਾਂ ਜੜੀਆਂ ਬੂਟੀਆਂ ਉਦੋਂ ਪੂਰੀਆਂ ਪੀਕ ਤੇ ਚੱਲ ਗਈਆਂ, ਕਿਉਂਕਿ ਪਲੇਅਰਾਂ ਨੇ ਟਰਾਇਲ ਦੇਣੇ ਹੁੰਦੇ ਸੀ ਹਨਾ। ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਪਲੇਅਰ ਮਿਹਨਤ ਲਾਉਂਦੇ ਆ, ਆਪ ਚੜ੍ਹਦੇ ਤੋਂ ਚੜ੍ਹਦਾ ਹੀ ਲਾਉਂਦਾ ਆ। ਉਦੋਂ ਹਾਂ ਕੰਮ ਸੀਗਾ, ਚੱਲ ਉਦੋਂ ਕਿਹੜਾ ਕੁਛ ਕੀਤਾ ਹਨਾ ਵੀ ਖੇਡੇ, ਟਰਾਇਲ ਦੇਈਦੇ ਸੀ ਪ੍ਰੋਪਰ, ਤੇ ਕੁਛ ਨਹੀਂ ਕੀਤਾ, ਵਧੀਆ ਖੇਡੇ, ਚਲੋ ਬਾਬੇ ਦੀ ਕਿਰਪਾ ਨਾਲ। ਆਪਾਂ ਤਾਂ ਇਹੋ ਕਹਿੰਦੇ ਨਵੇਂ ਮੁੰਡਿਆਂ ਨੂੰ, ਤੁਸੀਂ ਪਹਿਲਾਂ ਮਿਹਨਤ ਮਿਹਨਤ ਲਾਓ ਆਪਦੀ, ਦੋ ਘੰਟੇ ਸਵੇਰ ਨੂੰ ਲਾਓ ਠੋਕ ਕੇ ਘਰ ਦੀ ਖੁਰਾਕ ਖਾਓ, ਦੋ ਘੰਟੇ ਸ਼ਾਮ ਨੂੰ ਲਾਓ, ਕਿੱਦਾਂ ਨਹੀਂ ਕਿ ਬੋਡੀ ਉੱਠਦੀ। ਬੰਦਾ ਫਿਰਦਾ ਨੱਚਦਾ, ਤੁਹਾਡੀ ਉਮਰ ਸਤਾਰਾਂ ਅਠਾਰਾਂ ਉੱਨੀ ਵੀਹ ਸਾਲ ਆ, ਜਿੰਨੀ ਮਰਜ਼ੀ ਪਾਵਰ ਪਾਈ ਜਾਓ ਬੋਡੀ 'ਚ, ਮਿਹਨਤ ਲਾਓ, ਖੁਰਾਕ ਖਾਓ। ਤੁਸੀਂ ਗਰਾਊਂਡ ਨੂੰ ਟਾਈਮ ਦੋਗੇ, ਗਰਾਊਂਡ ਤੁਹਾਨੂੰ ਟਾਈਮ ਦਊਗੀ। ਜੇ
ਨਾਲੇ ਚੱਕਰ ਪਤਾ ਕਿ ਅੱਗੇ ਅਕੈਡਮੀਆਂ 'ਚ ਨਵੇਂ ਪਲੇਅਰਾਂ ਨੂੰ ਮੌਕਾ ਨਹੀਂ ਸੀ ਕੋਈ ਲੈ ਕੇ ਜਾਂਦਾ ਅਕੈਡਮੀ।
ਹਾਂ
ਹੁਣ ਤਾਂ ਅਗਲਾ ਮਾੜਾ ਇੱਕ ਦਿਨ ਮੈਚ ਖੇਡਦਾ, ਦੂਜਾ ਅਕੈਡਮੀ ਖੇਡਣ ਲੱਗ ਪਏ ਬੇਸ਼ੱਕ ਦੀ।
ਮਹਾਰਾਜ ਗੱਲ ਦੱਸਾਂ ਸੱਚੀ ਇੱਕ, ਸਾਡੇ ਪਿੰਡ ਜਦੋਂ ਅਕੈਡਮੀ ਬਣੀ ਬਾਬਾ ਹੁੰਦਾ ਸੀ ਸਪੋਰਟਸ ਕਲੱਬ ਦੀ, ਉੱਥੇ ਇਹ ਗੱਲ ਹੋਈ, ਭਜੀ ਭਲਵਾਨ ਨੇ ਬਣਾਈ ਸੀ ਸਾਡੇ ਪਿੰਡ ਦੇ ਨੇ, ਹੁਣ ਤਾਂ ਨਹੀਂ ਰਹੇ ਭਲਵਾਨ ਜੀ।
ਹੂੰ
ਉਹ ਕਹਿੰਦੇ ਜਿਹੜਾ ਬੰਦਾ ਮਿਹਨਤ ਕਰੂ ਸਭ ਤੋਂ ਵੱਧ ਉਹ ਕੱਪਾਂ 'ਚ ਜਾਊਗਾ।
ਹੂੰ
ਮੈਂ ਸਵੇਰ ਨੂੰ ਆਪਦੀ ਲਾਉਣੀ ਠੋਕ ਕੇ, ਫਿਰ ਮੈਂ ਦੋ ਵਜੇ ਆਣਾ, ਮੈਂ ਫੇਰ ਲਾਉਣੀ, ਚਾਰ ਵਜੇ ਕੋਚ ਸਾਹਿਬ ਆਉਂਦੇ ਸੀ ਕੁਲਵੀਰ ਸਿੰਘ ਬਿਜਲੀ ਨੰਗਲ, ਚਾਰ ਤੋਂ ਛੇ ਉਹਨਾਂ ਨਾਲ ਲਾਉਣੀ, ਫੁੱਲ ਮਿਹਨਤ ਕੀਤੀ ਚਾਰ ਮਹੀਨੇ ਕੈਂਪ 'ਚ ਪੂਰੀ ਮਿਹਨਤ।
ਹੂੰ
ਜਿੱਦਣ ਹੁਣ ਇਹਨਾਂ ਨੂੰ ਇਹੋ ਗੱਲ ਦੱਸਣ ਲੱਗਾ ਮੌਕੇ ਦੀ, ਜਿੱਦਣ ਕੱਪ ਤੇ ਜਾਣਾ ਸੀ ਨਾ, ਮੈਨੂੰ ਲੈ ਕੇ ਨਹੀਂ ਗਿਆ, ਮੈਂ ਪਿੰਡ ਪੌੜੀਆਂ ਤੇ ਬੈਠਾ ਰਿਹਾ, ਰੋਇਆ ਵੀ।
ਹਾਂ
ਫਿਰ ਮੈਂ ਦੋ ਦਿਨ ਮਿਹਨਤ ਨਹੀਂ ਕੀਤੀ, ਫਿਰ ਮੈਂ ਕਿਹਾ ਦਫਾ ਕਰ, ਮੈਂ ਇੱਧਰ ਹੀ ਖੇਡਣਾ। ਫਿਰ ਆਪਾਂ ਮਿਹਨਤ ਕੀਤੀ, ਪਿੰਡ ਬਾਹਰ ਖੇਡੇ, ਆਲ ਓਪਨ ਖੇਡੇ, ਪਰਮਾਤਮਾ ਨੇ ਸੁਣ ਲਈ, ਚਲੋ ਮਿਹਨਤ ਕੀਤੀ ਸੀ, ਕਿਸੇ ਪਾਸੇ ਲੱਗ ਗਈ।
ਹਾਂ ਫਲ ਤਾਂ ਮਿਲਣਾ ਸੀ।
ਹਾਂ, ਜਿਹੜੇ ਸਾਡੇ ਸੀਨੀਅਰ ਸੀ ਨਾ, ਚੰਨੇ ਹੁਣੀ, ਸਿੱਪੀ ਹੁਣੀ, ਰਾਣੇ ਹੁਣੀ, ਬਲਜਿੰਦਰ ਗੋਰਾ ਭਾਜੀ, ਬਹੁਤ ਪਲੇਅਰ ਸੀਗੇ। ਹੁਣ ਤਾਰੀ ਹੁਣੀ ਆਪਣੇ ਜੂਨੀਅਰ ਆ, ਸਨੀ ਟੋਨੀ ਹੁਣੀ, ਦੁੱਲਾ ਬੁਲਟ, ਜਿਹੜੇ ਸਾਡੇ ਸੀਨੀਅਰ ਸੀ ਨਾ, ਤੱਗੜ ਉਸਤਾਦ ਹੁਣੀ, ਇਹਨਾਂ ਨੇ ਕਹਿਣਾ ਜੇ ਤੁਸੀਂ ਮਿਹਨਤ ਕਰੋਗੇ ਨਾ ਤੁਹਾਡੀ ਵਿਅਰਥ ਨਹੀਂ ਜਾਣੀ, ਤੁਹਾਨੂੰ ਕਿਤੇ ਨਾ ਕਿਤੇ ਮਿਹਨਤ ਨੇ ਫਲ ਦੇਣਾ।
ਹਾਂ ਦੇਣਾ ਦੇਣਾ।
ਸਾਡੇ ਇਹ ਹੁੰਦਾ ਸੀ ਮਿੱਠੂ ਭਾ, ਜੇ ਚੰਨਾ ਪਹਿਲਾਂ ਆ ਗਿਆ, ਚੰਨਾ ਰਨਿੰਗ ਕਰਦਾ ਆਇਆ, ਕਹਿਣਾ ਕਦੋਂ ਆਇਆ, ਕਹਿਣਾ ਹੁਣੇ ਆਇਆ, ਭਾਵੇਂ ਘੰਟੇ ਦਾ ਲੱਗਾ ਹੋਵੇ।
ਹੂੰ ਹਾਂ
ਉਹ ਬੰਦੇ ਸਾਡੇ ਮਿਹਨਤ ਦੇ ਯਾਰ ਬਹੁਤ ਪੱਕੇ ਸੀ। ਸਾਨੂੰ ਸੀਨੀਅਰ ਸਾਡੇ ਮਿਲੇ ਮਿਹਨਤ ਵਾਲੇ, ਠੀਕ ਆ, ਦੂਜੇ ਬੰਦੇ ਮਿਹਨਤ ਲਾਉਂਦੇ ਸੀ, ਤੀਜਾ ਇਹੋ ਕਦੀ ਮੈਚ ਨਹੀਂ ਮਿਸ ਕਰਦੇ, ਰੋਜ਼ ਮੈਚ।
ਹਾਂ, ਮੈਚ ਬਹੁਤ ਮੈਚ ਬਹੁਤ ਖੇਡਦੇ ਹੁੰਦੇ, ਮੈਚਾਂ ਦਾ ਹਾਂ, ਮੈਚ ਮੈਚ ਓਪਨਾ ਵੀ ਸਾਰੇ ਸਾਰੇ।
ਠੀਕ ਆ, ਸਿੱਪੀ ਹੋਣੀ ਚੰਨੇ ਹੋਣੀ ਘਰੇ ਰਹਿੰਦੇ ਨਹੀਂ, ਰੋਜ਼ ਮੈਚ, ਪਿੰਡ ਬਾਹਰ ਵੀ ਬੈਸਟ, ਆਲ ਓਪਨ ਵੀ ਬੈਸਟ। ਹਾਂ, ਉਹ ਇਹਨਾਂ ਨੂੰ ਯਾਰ ਵਧੀਆ, ਚਲੋ ਮੁੰਡੇ ਨਵੇਂ ਸੋਹਣੇ ਤੁਰੇ ਆ।
ਲਓ ਚਲੋ ਪਾਈਏ ਕੱਪੜੇ, ਚਲੋ ਸਰਦਾਰ ਜੀ।
ਚਲੋ ਹਾਂਜੀ ਵੀਰੇ ਜੀ, ਆਪਾਂ ਅੱਜ ਦਾ ਮੈਚ ਕਰ ਗਏ ਸੀ ਲੂਜ਼ ਦੋਵਾਂ ਜੱਫਿਆਂ ਤੇ, ਤੇ ਮੈਚ ਹਾਰ ਗਏ ਸੀਗੇ। ਟੀਮ ਨੇ ਵਧੀਆ ਪ੍ਰਦਰਸ਼ਨ ਕੀਤਾ, ਮੈਂ ਵੀ ਦੋ ਕਬੱਡੀਆਂ ਪਾਤੀਆਂ ਹੌਸਲਾ ਜਿਹਾ ਕਰਕੇ, ਤੇ ਯਾਰ ਇੰਜਰੀ ਸੀਗੀ ਮੇਰੇ ਤਾਂ ਕਰਕੇ ਨਹੀਂ ਮੈਂ ਪਾਉਣਾ, ਤੇ ਹੁਣ ਨਾ ਥੋੜਾ ਦਿਲ ਜਿਹਾ ਛੋਟਾ ਹੋਇਆ, ਹੌਲੀ ਹੌਲੀ ਹੋਣਾ ਆ। ਬੰਦਾ ਜਦੋਂ ਢੀਠ ਹੋ ਜਾਂਦਾ ਨਾ ਇੰਜਰੀਆਂ ਦੀ, ਬੰਦਾ ਥੋੜਾ ਹੋ ਜਾਂਦਾ ਆ। ਮੈਂ ਪਾਈਆਂ ਦੋ ਕੁ, ਚਲੋ ਹੌਲੀ ਹੌਲੀ ਵਧਾਵਾਂਗੇ ਤਾਂ ਆਪਣੇ ਜਿਹੜੇ ਚਾਹਣ ਵਾਲੇ ਆ ਉਹਨਾਂ ਨੂੰ ਕਬੱਡੀਆਂ ਦਿਖਾਵਾਂਗੇ। ਹੱਲੇ ਇੰਨੀ ਛੇਤੀ ਕਬੱਡੀ ਨਹੀਂ ਛੱਡਣੀ, ਆਪਾਂ ਖੇਡਣੀ ਆ। ਤੇ ਚਲੋ ਵਧੀਆ ਮੈਚ ਹੋਇਆ, ਸਾਰੇ ਪਲੇਅਰਾਂ ਦਾ ਹਿਸਾਬ ਕਿਤਾਬ ਕਰਕੇ ਰਸਤੇ 'ਚ ਪ੍ਰਸ਼ਾਦਾ ਪਾਣੀ ਛਕ ਕੇ ਹੁਣੀ ਪਿੰਡ ਆ ਗਏ ਆ, ਤੇ ਪਿੰਡ ਖੜੇ ਆ ਪੰਪ ਤੇ। ਜਾਮੇ ਹੁਣਾਂ ਨੇ ਜਾਣਾ ਹੁਣ ਆਪਦੇ ਘਰ ਵੱਲ ਨੂੰ, ਤਾਂ ਅਸੀਂ ਆਪਣੇ ਘਰ ਵੱਲ ਨੂੰ। ਤੇ ਮੈਂ ਕਿਹਾ ਚਲੋ ਬਲੌਗ ਦਾ ਆਪਾਂ ਐਂਡ ਕਰ ਦਈਏ, ਤੇ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਫਿਰ ਵੀ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਤੇ ਬਾ ਮੇਰੀਆਂ ਵੀਡੀਓ ਦੇਖਦੇ ਰਹੋ, ਕਿਉਂਕਿ ਆਪਾਂ ਕਿਹੜੀ ਕੋਈ ਉੱਦਾਂ ਦੀ ਵੀਡੀਓ ਪਾਉਣੀ ਆ। ਸਾਰੇ ਜਿੱਦਾਂ ਹੁਣ ਆਪਣੀ ਪਲੇਅਰ ਹੀ ਦੇਖਦੇ ਆ ਨਵੇਂ ਮੁੰਡਿਆਂ ਨੂੰ, ਚਲੋ ਤੇ ਸਾਡੀ ਇੱਕ ਗੱਲ ਵੀ ਪੱਲੇ ਬੰਨ ਲਈ ਅਗਲੇ ਦਾ ਹੋ ਜੂ ਕੁਛ। ਤੇ ਚਲੋ ਇਸੇ ਕਰਕੇ ਅੱਜ ਆਪਾਂ ਅੱਜ ਦੀ ਅੱਜ ਦਾ vlog ਆਪਾਂ ਕਰਦੇ ਆ ਖਤਮ। ਅਗਲੇ vlog 'ਚ ਮਿਲਦੇ ਆ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।